ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ S M Z news. ਅੱਜ ਅਸੀਂ ਪਹੁੰਚੇ ਹਾਂ ਲੁਧਿਆਣੇ P A U, ਜਿੱਥੇ ਕਿ ਲੱਗਿਆ ਹੋਇਆ ਕਿਸਾਨ ਮੇਲਾ। ਅੱਜ ਤੁਹਾਨੂੰ ਦਿਖਾਉਂਦੇ ਹਾਂ ਉੱਥੇ ਟਰੈਕਟਰ, ਟਰਾਲੀਆਂ, ਸੁਹਾਗੇ, ਹਲ, ਤਵੀਆਂ ਔਰ ਵੱਖੋ ਵੱਖਰੇ ਨਵੇਂ ਜੋ ਮੌਸਮੀ ਬੀਜ ਨੇ, ਤੁਹਾਨੂੰ ਸਾਰੇ ਦਿਖਾਉਂਦੇ ਆ। ਆਜੋ ਜੀ।
ਕਿਸਾਨ ਆ, ਮੈਨੂੰ ਲੋਕਾਂ ਨੇ ਐਮ ਐਲ ਏ ਬਣਾਇਆ, ਹੁਣ ਮੈਨੂੰ ਸਰਦਾਰ ਭਗਵੰਤ ਸਿੰਘ ਮਾਨ ਹੋਰਾਂ ਨੇ ਮੰਤਰੀ ਬਣਾਇਆ ਔਰ ਮਹਿਕਮਾ ਮੈਨੂੰ ਜ਼ਿਮੀਂਦਾਰ ਨਾਲ ਜੁੜਿਆ, ਕਿਸਾਨੀ ਨਾਲ ਜੁੜਿਆ ਦਿੱਤਾ ਗਿਆ। ਤੋਂ ਮੈਂ ਇਸ ਜਿਹੜਾ ਮੇਲਾ ਹੈ, ਇਹ ਸਾਡਾ ਇੱਕ ਵੱਡੀ ਵਿਲੱਖਣਤਾ ਹੈ। ਮੇਲੇ ਤਾਂ Punjab 'ਚ ਬਹੁਤ ਪਰੰਪਰਾ ਵੀ ਹੈ ਮੇਲਿਆਂ ਦੀ ਔਰ ਸਾਡੇ ਸ਼ਹੀਦਾਂ ਦੇ ਮੇਲੇ ਵੀ ਲੱਗਦੇ ਆ। ਇੱਕ ਸਾਡੇ ਕਿੱਤੇ ਨਾਲ ਜੁੜਿਆ ਹੋਇਆ ਮੇਲਾ ਹੈ, ਐਗਰੀਕਲਚਰ ਯੂਨੀਵਰਸਿਟੀ 'ਚ ਲੱਗਦਾ, ਜਿੱਥੇ ਕਿਸਾਨ ਨਵੀਆਂ ਤਨੀਕ ਤਕਨੀਕਾਂ ਦਾ ਫਾਇਦਾ ਉਠਾਉਂਦੇ ਆ, ਨਵੇਂ ਬੀਜ ਆਉਂਦੇ ਆ, ਨਵੀਆਂ ਹੋਰ ਜਿਹੜੀਆਂ ਸ- ਸਾਡੇ ਜ਼ਿਮੀਂਦਾਰੇ ਵਿੱਚ ਸਹਾਈ ਹੋਣ ਵਾਲੀਆਂ ਤਕਨੀਕਾਂ, ਗੱਲਾਂ ਉਹਦਾ। ਔਰ ਜਿਹੜੀ ਵੱਡੀ ਸਾਰਿਆਂ ਨਾਲੋਂ ਇਹ ਨੁਮਾਇਸ਼ ਲੱਗਦੀ ਹੈ ਸੰਦਾਂ ਦੀ, ਵੱਖੋ ਵੱਖਰੀ ਕੰਪਨੀਆਂ ਜਿਨ੍ਹਾਂ ਨੇ ਖੇਤੀਬਾੜੀ ਵਿੱਚ ਬਹੁਤ ਵੱਡਾ ਇਨਕਲਾਬ ਲਿਆਂਦਾ ਮੈਂ ਕਹਾਂ, ਉਹ ਆ ਕੇ ਇੱਥੇ ਪ੍ਰਦਰਸ਼ਨੀ ਲਾਉਂਦੇ ਆ, ਉਹਨੂੰ ਦੇਖਦੇ ਆ, ਦੇਖ ਕੇ ਬਹੁਤ ਸਾਰੇ ਜ਼ਿਮੀਂਦਾਰ ਇਹਨੂੰ ਲੈਣ ਦੀ ਔਰ ਆਪਣੀ ਖੇਤੀ ਨੂੰ ਅੱਗੇ ਵਧਾਉਣ ਦੀ ਖਾਤਰ ਸੋਚਦੇ।
ਸਰ, ਇੱਕ ਲੋਕਾਂ ਦਾ ਨਾ ਸਵਾਲ ਹੈ ਕਿ ਅ, ਜਦੋਂ ਪੀਏਯੂ
ਹਾਂਜੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਬਾਈ ਜੀ।
ਕੀ ਨਾਮ ਤੁਹਾਡਾ ਜੀ?
ਜਸਪ੍ਰੀਤ ਸਿੰਘ ਜੀ, ਫਰੀਦਕੋਟ ਤੋਂ ਜੀ।
ਕਿੱਥੋਂ ਆਏ ਹੋ? ਠੀਕ ਹੈ, ਕਿਵੇਂ ਦੇਖਦੇ ਹੋ ਕਿਸਾਨ ਮੇਲਾ?
ਕਿਸਾਨ ਮੇਲਾ ਠੀਕ ਹੈ ਜੀ, ਪਰ ਇਹ ਜਿਹੜਾ ਜੋ ਵੀ ਆ ਵਿਖਾਵਾ ਹੋ ਰਿਹਾ, ਇਹ ਛੋਟੇ ਜ਼ਿਮੀਂਦਾਰ ਦੇ ਵੱਸ ਦੀ ਗੱਲ ਤਾਂ ਹੈ ਨਹੀਂ ਗੀ ਜੀ। ਇਹ ਵੱਡੇ ਘਰਾਣਿਆਂ ਦਾ ਹੀ ਹੈ ਜੋ ਕੁਛ ਵੀ ਹੈ ਜੀ। ਬਸ ਉਹ ਲੋਕਾਂ ਦੇ ਦਿਮਾਗ 'ਚ ਇਹ ਬਹਾ ਰਹੇ ਆ ਵੀ ਐਡੇ ਐਡੇ ਸੰਦ ਆ ਗਏ, ਸਾਧਨ ਆ ਗਏ, ਅਸੀਂ ਕਿਵੇਂ ਖਰੀਦਾਂਗੇ। ਇਸ ਕਰਕੇ ਜਿਹੜੇ ਛੋਟੇ ਜ਼ਿਮੀਂਦਾਰ ਆ, ਉਹ ਆਪ ਡਰ ਕੇ ਅਤੇ ਉਹ ਜ਼ਮੀਨ ਇਹਨਾਂ ਨੂੰ ਦੇਣ ਨੂੰ ਤਿਆਰ ਹੋ ਜਾਊਗਾ ਜੀ। ਅਤੇ ਇਹ ਹਾਂਜੀ, ਬਸ ਇਹ ਜੋ ਵੀ ਹੈ, ਇਹ ਸਾਰਾ ਘ- ਵੱਡੇ ਘਰਾਣਿਆਂ ਦੇ ਹੱਥ 'ਚ ਜਾ ਰਿਹਾ ਜੀ।
ਉਹ ਜ਼ਮੀਨਾਂ ਵੇਚ ਜਾਣਗੇ ਤੇ ਆਪ ਵਿਦੇਸ਼ਾਂ ਨੂੰ ਭੱਜ ਜਾਣਗੇ।
ਵੀ ਜੋ ਜੋ ਵੱਡੇ ਵੱਡੇ ਮਹਿੰਗੇ ਮਹਿੰਗੇ ਟਰੈਕਟਰ ਦੇਖਦੇ ਹੋ ਵੀ ਇਹ ਤੁਸੀਂ ਖੇਤੀ ਕਰਦੇ ਹੋ ਤੁਸੀਂ ਇਹਨਾਂ ਨਾਲ?
ਖੇਤੀ ਤਾਂ ਕਰਦੇ ਆ ਜੀ, ਪਰ ਜਿਹੜੇ ਇੱਥੇ ਆਹ ਹੁਣ ਵਿਖਾਵਾ ਵਿਖਾ ਰਹੇ ਆ ਜੀ, ਏਡੇ ਏਡੇ ਸਾਧਨ, ਇਹ ਸਾਡੇ ਛੋਟੇ ਜ਼ਿਮੀਂਦਾਰਾਂ ਦੇ ਵੱਸ ਦੀ ਤਾਂ ਗੱਲ ਹੀ ਹੈ ਨਹੀਂ ਜੀ। ਇਹ ਐਡਾ ਸਾਧਨ ਅਸੀਂ ਕਿੱਥੋਂ ਲਵਾਂਗੇ ਜੀ?
Punjab ਦੇ ਜ਼ਿਮੀਂਦਾਰਾਂ ਵਾਸਤੇ ਤਾਂ ਬਾਈ ਜੀ ਹੈ ਨਹੀਂ ਇਹ, ਨਾ ਹੀ ਕਿਸੇ ਕੋਲ ਦੋ ਢਾਈ ਸੌ ਰੁਪਏ ਕਿੱਲਾ ਹੋਵੇ, ਨਾ ਐਡੀ ਵੱਡੀ ਕੋਈ ਤਵੀਆਂ ਖਰੀਦੇ, ਨਾ ਐਡੇ ਵੱਡੇ ਪਝੱਤਰ ਐਚ ਪੀ ਟਰੈਕਟਰ ਕੋਈ ਖਰੀਦੇ।
ਅਸੀਂ ਤਾਂ ਮੀਡੀਅਮ ਜਿਹੜਾ ਸਾਈਜ਼ ਆ ਜ਼ਿਮੀਂਦਾਰ, ਉਹ ਜ਼ਿਮੀਂਦਾਰ ਚੋਂ ਹੈ ਜੀ, ਅਤੇ ਅਸੀਂ ਐਡਾ ਸਾਧਨ ਕਿੱਥੋਂ ਲੈ ਕੇ। ਹਾਂਜੀ
ਹੁਣ ਆਹ ਜਿਹੜੀਆਂ ਤਵੀਆਂ ਪਈਆਂ ਜਿਹੜੀਆਂ, ਕਿਹੜਾ ਖੇਡ ਕਹਿੰਦੇ ਐਡੇ ਐਡੇ ਦਾ ਘਰ ਨਹੀਂ ਰਹਿ ਗਏ ਜੱਟਾਂ ਦੇ।
ਹਾਂਜੀ, ਇਹ ਸਾਡੇ ਵੱਸ ਦੀ ਗੱਲ ਨਹੀਂ ਇਹ ਜੀ, ਇਹ ਘਰਾਣਿਆਂ ਦੇ ਜਾ ਵੜਿਆ ਵੱਡਿਆਂ ਦੇ।
ਵੀਹ ਕਿੱਲੇ ਤੋਂ ਵੱਡਾ ਕੋਈ ਜੱਟ ਹੈ ਨਹੀਂ ਅੱਜ ਕੱਲ੍ਹ।
ਹਾਂਜੀ,
ਕੋਈ ਕਹਿ ਦੇਵੇ ਜੱਟਾਂ ਦਾ ਮੁੰਡਾ ਵੀਹ ਕਿੱਲੇ ਤੋਂ ਵੱਧ ਮੈਨੂੰ ਪੈਲੀ ਆਉਂਦੀ ਹੈ, ਸੌ ਚੋਂ ਇੱਕ ਹੋਊਗਾ, ਹੁਣ ਨੜਿਨਵੇਂ ਸਾਰੇ ਪੰਜ ਪਰਸੈਂਟ ਵਾਲੇ ਆ।
ਤੁਸੀਂ ਖੇਤੀ ਕਾਹਦੀ ਕਾਹਦੀ ਕਰਦੇ ਹੋ?
ਖੇਤੀ ਆ ਕਣਕ ਝੋਨੇ ਦੀ ਕੋਈ ਕਰਦੇ, ਮੇਨ ਇਹ ਤੁਹਾਨੂੰ ਪਤਾ ਹੋਰ ਬਦਲਾਅ ਹੀ ਨਹੀਂ ਕੋਈ ਜੀ ਜ਼ਿਮੀਂਦਾਰ ਕੋਲੇ। ਉਹਨੂੰ ਜੁਗਾੜ ਹੀ ਇਹੋ ਜਿਹਾ, ਉਹਦੇ ਦਿਮਾਗ 'ਚ ਹੀ ਗੱਲ ਹੀ ਇਹੋ ਜਿਹੀ ਬਾਤੀ ਵੀ ਮੈਂ ਇਹ ਤੋਂ ਬੰਨਾ ਹੋਰ ਕੁਛ ਕਰ ਹੀ ਨਹੀਂ ਸਕਦਾ ਜੀ।
ਇੱਥੇ ਦਾ ਬੀਜ ਬਹੁਤ ਤਿਆਰ ਕੀਤਾ ਗਿਆ, ਡਰੈਗਨ ਦਾ ਹੋ ਗਿਆ, ਮਸੰਮੀ ਦਾ ਹੋ ਗਿਆ।
ਬੀਜ ਤਾਂ ਬਹੁਤ ਤਿਆਰ ਆ ਜੀ, ਪਰ ਉਹ ਸਾਨੂੰ ਠੀਕ ਆ ਜੀ, ਉਹ ਤਰੱਕੀ ਜ਼ਰੂਰ ਕੀਤੀ ਆ, ਪਰ ਉਹ ਸਾਡੇ ਲਈ ਘਾਟੇਵੰਦ ਹੀ ਆ। ਸਾਨੂੰ ਐਡੀ ਕੋਈ ਉਹ ਲਾਭਤ ਵਾਲੀ ਗੱਲ ਨਹੀਂ ਗੀ ਜੀ। ਉਹ ਜ਼ਿਮੀਂਦਾਰ ਵਾਸਤੇ ਤਰੱਕੀ ਜ਼ਰੂਰ ਕਹਿੰਦੇ ਅਸੀਂ, ਝਾੜ ਵੱਧ ਗਏ ਆ ਜੀ, ਪਰ ਉਹ ਊਂ ਵੈਸੇ ਉਹ ਜਿਹੜੀ ਸਾਡੇ ਲਈ ਬਹੁਤ ਖਤਰਨਾਕ ਆ ਜੀ।